ਹਾਂਜੀ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰੋ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਇਹ ਚੈਨਲ ਤੇ ਕਬੱਡੀ ਦੇ ਰਿਲੇਟਡ ਅਪਡੇਟ ਪਾਉਂਦੇ ਰਹਿੰਦੇ ਆ, ਟੀਮਾਂ ਬਾਰੇ, ਪਲੇਅਰਾਂ ਬਾਰੇ ਆਪਾਂ ਨੂੰ ਅਪਡੇਟ ਮਿਲਦੀ, ਆਪਾਂ ਸਾਡੇ ਜ਼ਰੂਰ ਸਾਂਝੀ ਕਰਦੇ ਆ। ਆਪਣੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਕਮੈਂਟ ਬਾਕਸਾਂ ਦੇ ਵਿੱਚ ਆਪਣਾ ਸੁਝਾਅ ਦਿੰਦੇ ਆ, ਤਾਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ। ਸਾਰੇ ਵੀਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਹੀ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਮਿੱਤਰੋ, ਕਮੈਂਟ ਬਾਕਸਾਂ ਦੇ ਵਿੱਚ ਵੀ ਜ਼ਰੂਰ ਦੱਸਿਆ ਕਰੋ ਆਪਣੀ ਅਪਡੇਟ ਕਿਵੇਂ ਦੀ ਲੱਗਦੀ ਆ। ਆਪਾਂ ਸਾਰੇ ਵੀਰਾਂ ਦੇ ਪਿਆਰ ਸਦਕਾ ਹੀ ਲਾਈਕ ਕਮੈਂਟ ਸਾਰੇ ਭਰਾ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਸੋ ਅੱਜ ਮਿੱਤਰੋ ਆਪਾਂ ਗੱਲ ਕਰਦੇ ਆ ਕਬੱਡੀ ਦੇ ਹੋਣ ਵਾਲੇ ਤਕੜੇ ਟੂਰਨਾਮੈਂਟਾਂ ਦੀ, ਕਿਹੜੇ ਕਿਹੜੇ ਪਲੇਅਰ ਖੇਡਣਗੇ, ਜਾਣਕਾਰੀ ਆਪਾਂ ਤੁਹਾਡੇ ਤੱਕ ਕਰਦੇ ਆ ਸਾਂਝੀ, ਕਿਹੜੀਆਂ ਟੀਮਾਂ ਬਣੀਆਂ ਨੇ, ਕਿਹੜੇ ਪਲੇਅਰ ਖੇਡਣਗੇ, ਦੇਵਾਂਗੇ ਅਪਡੇਟ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਅੱਜ ਉਹ ਪਹਿਲਾ ਕਬੱਡੀ ਕੱਪ ਹੈ daggru ਜ਼ਿਲ੍ਹਾ ਮੋਗਾ ਦੇ ਵਿੱਚ ਹੋਣ ਜਾ ਰਿਹਾ ਮਿੱਤਰੋ। ਅੱਜ ਉਰੇ ਕਬੱਡੀ ਓਪਨ ਦੇ ਤੇ ਪੈਂਹਠ ਕਿਲੋ ਦੇ ਮੁਕਾਬਲੇ ਹੋਣਗੇ। ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਆ ਮਿੱਤਰੋ, ਇਕਹੱਤਰ ਹਜ਼ਾਰ ਜਿੱਥੇ ਪਹਿਲਾ ਨਾਮ ਰੱਖਿਆ ਗਿਆ ਤੇ ਇਕਵੰਜਾ ਹਜ਼ਾਰ ਜਿੱਥੇ ਦੂਸਰਾ ਨਾਮ ਆ। ਬੈਸਟ ਰੇਡਰ ਤੇ ਜਾਫੀਆਂ ਨੂੰ ਮਿੱਤਰੋ ਸਰਪ੍ਰਾਈਜ਼ ਦਿੱਤੇ ਜਾਣਗੇ। ਬੱਤੀ ਟੀਮਾਂ ਹੀ ਐਂਟਰ ਕੀਤੀਆਂ ਗਈਆਂ ਨੇ ਤੇ ਨਾਲ ਹੀ ਪੈਂਹਠ ਕਿਲੋ ਦੇ ਮੁਕਾਬਲੇ ਹੋਣਗੇ ਨਰੋਲ ਦੇ ਮਿੱਤਰੋ, ਪੰਦਰਾਂ ਹਜ਼ਾਰ ਜਿੱਥੇ ਪਹਿਲਾ ਨਾਮ ਆ ਤੇ ਗਿਆਰਾਂ ਹਜ਼ਾਰ ਜਿੱਥੇ ਦੂਸਰਾ ਨਾਮ ਰੱਖਿਆ ਗਿਆ। ਬੈਸਟਾਂ ਲਈ ਉਰੇ ਵੀ ਸਰਪ੍ਰਾਈਜ਼ ਹੋਣਗੇ। ਲਾਈਵ ਮਿੱਤਰੋ ਤੁਸੀਂ ਪੰਜਾਬ ਲਾਈਵ ਵਨ ਡੋਟ ਕਾਮ ਤੇ ਲਾਈਵ ਦਾ ਆਨੰਦ ਮਾਣ ਸਕਦੇ ਹੋ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਵਧੀਆ ਪਲੇਅਰ ਪਹੁੰਚਣਗੇ ਉਰੇ ਵੀ, ਲੱਗਣਗੀਆਂ ਰੌਣਕਾਂ ਮਿੱਤਰੋ, ਕਬੱਡੀ ਦੇ ਤਾਕੜੇ ਮੱਲ ਪਹੁੰਚਣਗੇ। ਤੇ ਨਾਲ ਹੀ ਮਿੱਤਰੋ ਸੋਨੀ ਦੋਦੜੇ ਭਾਦੜੇ ਦੇ ਏਰੀਏ 'ਚ ਵੀ ਤਾਕੜਾ ਕਬੱਡੀ ਕੱਪ ਆ ਮਿੱਤਰੋ। ਅੱਜ ਦੇ ਦਿਨ ਦਾ ਓਪਨ ਦੇ ਮੈਚ ਹੋਣਗੇ। ਇਕਾਹਠ ਹਜ਼ਾਰ ਜਿੱਥੇ ਪਹਿਲਾ ਨਾਮ ਹੋਊਗਾ ਤੇ ਇਕਤਾਲੀ ਹਜ਼ਾਰ ਜਿੱਥੇ ਦੂਸਰਾ ਨਾਮ ਆ। ਤਿੰਨ ਪਲੇਅਰ ਬਾਹਰੋਂ ਹੋਣਗੇ। ਬੈਸਟ ਰੇਡਰ ਤੇ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਹੋਵੇਗਾ। ਬਹੁਤ ਸਿਰੇ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਪਚਾਸੀ ਕਿਲੋ ਦੇ, ਬਾਹਠ ਕਿਲੋ ਦੇ, ਚਾਲੀ ਕਿਲੋ ਦੇ ਮੈਚ ਹੋਏ ਨੇ, ਬਹੁਤ ਸਿਰੇ ਦੇ ਹੋਏ ਨੇ। ਸੈਮੀਫਾਈਨਲ ਤੇ ਫਾਈਨਲ ਕੱਲ੍ਹ ਨੂੰ ਹੋਊਗਾ ਪਚਾਸੀ ਕਿਲੋ ਦਾ। ਬਹੁਤ ਵਧੀਆ ਟੀਮਾਂ ਪਹੁੰਚੀਆਂ ਸੀਗੀਆਂ। ਇਸ ਦਾ ਲਾਈਵ ਮਿੱਤਰੋ ਤੁਸੀਂ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਤੋ ਸਾਰੇ ਵੀਰ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ, ਜੋ ਮਾਨਸਾ ਦੇ ਏਰੀਏ ਦੇ ਖੇਡ ਪ੍ਰੇਮੀ ਨੇ ਲਾਗੇ ਤਾਗੇ ਦੇ, ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ। ਤੇ ਨਾਲ ਹੀ ਮਿੱਤਰੋ ਅਗਲਾ ਕਬੱਡੀ ਕੱਪ ਆ ਜੰਡ, ਬਹੁਤ ਸਿਰੇ ਦਾ ਕਬੱਡੀ ਕੱਪ ਹੋਣ ਜਾ ਰਿਹਾ। ਅੱਜ ਉਰੇ ਬਾਈ ਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਪਚੱਤਰ ਕਿਲੋ ਦੇ ਇੱਥੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਨਾਮ ਜਿੱਥੇ ਇਕੱਤੀ ਹਜ਼ਾਰ ਅਤੇ ਦੂਸਰਾ ਨਾਮ ਜਿੱਥੇ ਇੱਕੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਐਲਈਡੀਆਂ ਦੇ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ।
ਤੇ ਨਾਲ ਹੀ ਮਿੱਤਰੋ ਕਬੱਡੀ ਪੈਂਹਠ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਅਠਾਰਾਂ ਹਜ਼ਾਰ ਹੈ ਤੇ ਦੂਸਰਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਰੇਂਜਰ ਸਾਈਕਲਾਂ ਦੇ ਨਾਲ ਮਾਨ ਸਨਮਾਨ ਹੋਣ। ਵਜਨੀ ਕਬੱਡੀ ਖਿਡਾਰੀਆਂ ਦੇ ਕਮੇਟੀਆਂ ਵੱਲੋਂ ਬਹੁਤ ਸਿਰੇ ਦੇ ਪ੍ਰਾਈਜ਼ ਰੱਖੇ ਗਏ ਨੇ। ਪਚੱਤਰ ਦੀਆਂ, ਪੈਂਹਠ ਦੀਆਂ ਪੂਰੀਆਂ ਐਨ ਕਦੇ ਸਿਰੇ ਸਿਰੇ ਦੀਆਂ ਟੀਮਾਂ ਉਰੇ ਵੀ ਪਹੁੰਚਣਗੀਆਂ। ਬਹੁਤ ਵਧੀਆ ਉਪਰਾਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਕਬੱਡੀ ਕੱਪ ਮਿੱਤਰੋ ਸਿਰੇ ਦਾ ਹੋਇਆ ਕਰੂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਲਾਈਵ ਆਉਣਾ ਇਸ ਦਾ ਮਿੱਤਰੋ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ ਮਿੱਤਰੋ, ਇੱਥੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਬਹੁਤ ਵਧੀਆ ਲਾਈਵ ਚੱਲਦਾ ਭਰਾਵਾਂ ਵੱਲੋਂ, ਤਕੜਾ ਉਪਰਾਲਾ ਇਹ ਵੀ। ਤੇ ਨਾਲ ਹੀ ਮਿੱਤਰੋ ਫਤਿਹਗੜ੍ਹ ਦੇ ਵਿੱਚ ਵੀ ਤਕੜਾ ਕਬੱਡੀ ਕੱਪ ਹੋਣ ਜਾ ਰਿਹਾ ਮਿੱਤਰੋ। ਅੱਜ ਉਰੇ ਪਹਿਲਾ ਦਿਨ ਆ, ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਪੈਂਤੀ ਕਿਲੋ ਦਾ ਇੱਥੇ ਪਹਿਲਾ ਇਨਾਮ ਇਕਤਾਲੀ ਸੌ ਰੱਖਿਆ ਗਿਆ ਤੇ ਦੂਸਰਾ ਇਨਾਮ ਜਿੱਥੇ ਇਕੱਤੀ ਸੌ ਰੱਖਿਆ ਗਿਆ। ਬੈਸਟਾਂ ਦੇ ਲਈ ਕੱਪ ਹੋਣਗੇ। ਇਕਤਾਲੀ ਕਿਲੋ ਦਾ ਇੱਕ ਪਲੇਅਰ ਬਾਹਰੋਂ ਹੋਊਗਾ, ਇਕਾਨਵੇਂ ਸੌ ਜਿੱਥੇ ਪਹਿਲਾ ਇਨਾਮ ਆ ਤੇ ਇਕਹੱਤਰ ਸੌ ਜਿੱਥੇ ਦੂਸਰਾ ਇਨਾਮ ਆ। ਬੈਸਟਾਂ ਦੇ ਲਈ ਉਰੇ ਵੀ ਕੱਪ ਹੋਣਗੇ। ਤੇ ਨਾਲ ਹੀ ਮਿੱਤਰੋ ਛੇ ਫਰਵਰੀ ਨੂੰ ਉਰੇ ਵੀ ਲੱਗਣਗੀਆਂ ਰੌਣਕਾਂ। ਓਪਨ ਦੇ ਤਿੰਨ ਇਹ ਪਲੇਅਰ ਬਾਹਰੋਂ ਹੋਣਗੇ, ਇਕਵੰਜਾ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਇਕਤਾਲੀ ਹਜ਼ਾਰ ਜਿੱਥੇ ਦੂਸਰਾ ਇਨਾਮ ਆ। ਬੈਸਟਾਂ ਨੂੰ ਐਲ ਈ ਡੀਆਂ ਦੇ ਨਾਲ ਮਾਨ ਸਨਮਾਨ ਹੋਵੇਗਾ। ਬਾਹਠ ਕਿਲੋ ਦਾ ਪਹਿਲਾ ਇਨਾਮ ਗਿਆਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਇਕਿਆਸੀ ਸੌ ਆ। ਬੈਸਟਾਂ ਨੂੰ ਜੂਸਰ ਦਿੱਤੇ ਜਾਣਗੇ। ਇਹ ਵੀ ਵਧੀਆ ਕਬੱਡੀ ਕੱਪ ਆ, ਬਹੁਤ ਸਿਰੇ ਸਿਰੇ ਦੇ ਪਲੇਅਰ ਉਰੇ ਵੀ ਪਹੁੰਚਣਗੇ। ਨਾਲ ਹੀ ਮਿੱਤਰੋ ਖੇੜੇ ਦੋਨਾਂ ਦੇ ਵਿੱਚ ਸੱਤ ਤਰੀਕ ਨੂੰ ਮਾਝਾ, ਮਾਲਵਾ, ਦੁਆਬਾ, ਪੁਆਧ ਦੀਆਂ ਟੀਮਾਂ ਖੇਡਣਗੀਆਂ। ਢਾਈ ਲੱਖ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਦੋ ਲੱਖ ਜਿੱਥੇ ਦੂਸਰਾ ਇਨਾਮ ਹੋਊਗਾ। ਬੈਸਟਾਂ ਨੂੰ ਕਹਿੰਦੇ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਹੋਊਗਾ। ਅੱਜ ਦੇ ਦਿਨ ਉਰੇ ਮਿੱਤਰੋ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਤੀਹ ਕਿਲੋ ਦਾ ਪਹਿਲਾ ਇਨਾਮ ਜਿੱਥੇ ਸੱਤ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਪੰਜ ਹਜ਼ਾਰ ਆ। ਨਾਲ ਹੀ ਪੰਜਾਹ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਅਠਾਰਾਂ ਹਜ਼ਾਰ ਹੋਵੇਗਾ ਤੇ ਦੂਜਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਹੋਵੇਗਾ। ਪਚੱਤਰ ਕਿਲੋ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ, ਇਕੱਤੀ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਵੇਗਾ ਤੇ ਪੱਚੀ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਵੇਗਾ। ਬੈਸਟਾਂ ਦੇ ਲਈ ਸਰਪ੍ਰਾਈਜ਼ ਹੋਣਗੇ। ਵਜਨੀ ਕਬੱਡੀ ਖਿਡਾਰੀਆਂ ਲਈ ਵੀ ਖੈੜਾ ਦੋਨਾਂ ਵਾਲੇ ਨੇ ਕਹਿੰਦੇ ਇਹਨਾਂ ਸਿਰੇ ਦੇ ਪ੍ਰਾਈਜ਼ ਰੱਖੇ ਨੇ। ਇਹ ਵੀ ਬਹੁਤ ਸਿਰੇ ਦਾ ਕਬੱਡੀ ਕੱਪ ਹੋਣ ਜਾ ਰਿਹਾ ਮਿੱਤਰੋ। ਰਵਾਇਤੀ ਖੇਡਾਂ ਵੀ ਨਾਲ ਐਡ ਕੀਤੀਆਂ ਨੇ ਭਰਾਵਾਂ ਵੱਲੋਂ, ਬਹੁਤ ਵਧੀਆ ਉਪਰਾਲਾ। ਤੇ ਨਾਲ ਹੀ ਮਿੱਤਰੋ ਅੱਠ ਸੱਤ ਫਰਵਰੀ ਨੂੰ ਤੋਰੇ ਲੱਗਣਗੀਆਂ ਰੌਣਕਾਂ, ਬਹੁਤ ਚੋਟੀ ਚੋਟੀ ਦੇ ਪਲੇਅਰ ਮਿੱਤਰੋ ਉਰੇ ਪਹੁੰਚਣਗੇ। ਅਗਲਾ ਮਿੱਤਰੋ chak saido k ਦੇ ਵਿੱਚ ਅੱਜ ਲਾਸਟ ਦਿਨ ਆ ਮਿੱਤਰੋ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਪਚੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਕਬੱਡੀ ਪੈਂਹਠ ਕਿਲੋ ਦੇ ਮੁਕਾਬਲੇ ਹੋਣਗੇ ਮਿੱਤਰੋ। ਗਿਆਰਾਂ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਦੂਸਰਾ ਇਨਾਮ ਜਿੱਥੇ ਇਕਾਨਵੇਂ ਸੌ ਹੋਊਗਾ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਰੇਂਜਰ ਸਾਈਕਲਾਂ ਦੇ ਨਾਲ ਮਾਨ ਸਨਮਾਨ ਹੋਊਗਾ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਇਸ ਦਾ ਲਾਈਵ ਦਾ ਆਨੰਦ ਤੁਸੀਂ ਮਾਣ ਸਕਦੇ ਹੋ। ਉਰੇ ਵੀ ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ। ਅੱਜ ਦੇ ਦਿਨ ਬਹੁਤ ਜਗ੍ਹਾ ਤੇ ਤਕੜੇ ਕਬੱਡੀ ਕੱਪ ਨੇ। ਨਵੇਂ ਪਲੇਅਰਾਂ ਨੂੰ ਵੀ ਮਿੱਤਰੋ ਉਰੇ ਮੌਕਾ ਮਿਲੂਗਾ। ਸਾਰੇ ਪਲੇਅਰ ਚੋਟੀ ਚੋਟੀ ਦੇ ਉਰੇ ਪਹੁੰਚਣਗੇ।
ਤੇ ਬਾਕੀ ਜੀ ਅੱਜ ਦੇ ਦਿਨ ਦਾ ਸਾਰਿਆਂ ਨੂੰ ਟੌਪ ਦਾ ਕਬੱਡੀ ਕੱਪ ਜੋ ਹੋਣ ਜਾ ਰਿਹਾ ਘਲੋਟੀ ਦੇ ਵਿੱਚ, ਜਿੱਥੇ ਸੱਦੀਆਂ ਹੋਈਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ, ਚਾਰ ਪਲੇਅਰ ਬਾਹਰੋਂ ਹੋਣਗੇ। ਲੱਖ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਪਝੱਤਰ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਊਗਾ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਣ ਸਨਮਾਨ ਹੋਵੇਗਾ। ਲੁਧਿਆਣਾ ਮਲੇਰਕੋਟਲਾ ਕਬੱਡੀ ਲੀਗ ਦੀਆਂ ਅੱਠ ਟੀਮਾਂ ਦੇ ਮੈਚ ਹੋਣਗੇ, ਉਰੇ ਵੀ ਤਕੜੇ ਪਲੇਅਰ ਪਹੁੰਚਣਗੇ ਮਿੱਤਰੋ। ਸਾਰੇ ਕੋਚ ਸਾਹਿਬਾਨਾਂ ਵੱਲੋਂ ਐਨ ਟੀਮਾਂ ਵੀ ਚੋਟੀ ਚੋਟੀ ਦੀਆਂ ਬਣਾਈਆਂ ਗਈਆਂ ਨੇ ਉਰੇ। ਇਸ ਦਾ ਲਾਈਵ ਚੱਲੇਗਾ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ, ਇਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਸਾਰੇ ਭਰਾ ਲਾਈਵ ਜ਼ਰੂਰ ਜੁੜਿਓ ਅੱਜ ਦੇ ਦਿਨ ਦੇ। ਬਹੁਤ ਸਿਰੇ ਸਿਰੇ ਦੇ ਤਕੜੇ ਤਕੜੇ ਕਬੱਡੀ ਕੱਪ ਨੇ ਅੱਜ ਪੰਜ ਫਰਵਰੀ ਦੇ। ਤੇ ਨਾਲ ਹੀ ਮਿੱਤਰੋ ਅੱਜ ਤੁਸੀਂ ਰਾਏਕੋਟ ਦਾ ਕਬੱਡੀ ਤੇ ਕੱਪ ਦੇਖਿਆ ਹੋਣਾ, ਨਵੇਂ ਪਲੇਅਰਾਂ ਨੇ ਐਨ ਕਹਿੰਦੇ ਆਪਣੀ ਸਿਰੇ ਦੀ ਖੇਡ ਦਿਖਾਈ ਹੈ। ਜੱਗੂ ਹਾਕਮ ਵਾਲੀ ਦੀ ਟੀਮ ਵੀ ਮਿੱਤਰੋ ਹਰਾ ਦਿੱਤੀ ਤੇ ਨਾਲ ਸ਼ੀਲੂ ਹੋਰਾਂ ਦੀ ਟੀਮਾਂ ਵੀ ਮਿੱਤਰੋ ਹਰਦੀਆਂ ਹਰਦੀਆਂ ਜਿੱਤੀਆਂ ਨੇ। ਨਵੇਂ ਪਲੇਅਰਾਂ ਨੇ ਅੱਜ ਉੱਥੇ ਰਾਏਕੋਟ ਤੇ ਸਿਰਾ ਕਰ ਦਿੱਤਾ ਮਿੱਤਰੋ। ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਪਲੇਅਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ ਤੇ ਕਬੱਡੀ ਦੇ ਪ੍ਰੇਮੀਆਂ ਦੇ ਸਾਹਮਣੇ ਆਪਣੀ ਖੇਡ ਦਾ ਇਸੇ ਤਰ੍ਹਾਂ ਹੀ ਤਕੜਾ ਪ੍ਰਦਰਸ਼ਨ ਕਰਦੇ ਰਹਿਣ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰੇ ਕਬੱਡੀ ਦੇ ਪਲੇਅਰਾਂ ਨੂੰ ਸੱਟਾਂ ਫੇਟਾਂ ਤੋਂ ਵਾਹਿਗੁਰੂ ਪਰਮਾਤਮਾ ਬਚਤ ਰੱਖੇ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ। ਤੇ ਨਾਲ ਹੀ ਸਾਰੇ ਕੋਚ ਸਾਹਿਬਾਨਾਂ ਨੂੰ, ਕਮੇਟੀ ਵਾਲੇ ਵੀਰਾਂ ਨੂੰ ਜੋ ਕਬੱਡੀ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਗਏ, ਸਾਰੇ ਵੀਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਹੀ ਕਬੱਡੀ ਜਿੰਦਾਬਾਦ ਰਹੇ, ਸਾਰੇ ਪਲੇਅਰਾਂ ਨੂੰ ਖੇਡਣ ਦਾ ਮੌਕਾ ਮਿਲੇ, ਬਾਹਰਲੀਆਂ ਕੰਟਰੀਆਂ 'ਚ ਖੇਡਣ ਦਾ ਮੌਕਾ ਮਿਲੇ। ਤੇ ਨਾਲ ਹੀ ਮਿੱਤਰੋ ਆਪਾਂ ਇਹ ਚੈਨਲ ਤੇ ਕਬੱਡੀ ਦੀ ਅਪਡੇਟ ਪਾਉਂਦੇ ਆ, ਤੁਸੀਂ ਦੇਖਦੇ ਰਹਿੰਦੇ ਹੋ ਤੇ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਜ਼ਰੂਰ ਦਿਓ, ਆਪਣੀ ਅਪਡੇਟ ਕਿਵੇਂ ਦੀ ਲੱਗੀ। ਕੋਈ ਪੋਸਟਰ ਬੋਲਦੇ ਕਿਸੇ ਟੀਮ ਬਾਰੇ, ਕਿਸੇ ਪਲੇਅਰ ਬਾਰੇ ਬੋਲਦੇ ਸਮੇਂ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦੇ ਹਾਂ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਨਾ ਜੀ। ਤੇ ਨਾਲ ਹੀ ਮਿੱਤਰੋ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਜੋ ਹੋਣ ਵਾਲੇ ਕਬੱਡੀ ਦੇ ਟੂਰਨਾਮੈਂਟਾਂ ਬਾਰੇ ਆਪਾਂ ਕਰਾਂਗੇ ਗੱਲ। ਜਿਹੜੇ ਵੀ ਕੋਚ ਸਾਹਿਬਾਨਾਂ ਤੋਂ ਆਪਾਂ ਨੂੰ ਟੀਮਾਂ ਬਾਰੇ, ਪਲੇਅਰਾਂ ਬਾਰੇ ਅਪਡੇਟ ਮਿਲਦੀ ਹੈ ਮਿੱਤਰੋ, ਆਪਾਂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਦੇ ਹਾਂ। ਜਿਸ ਦਿਨ ਆਪਾਂ ਨੂੰ ਅਪਡੇਟ ਕੋਈ ਨਹੀਂ ਮਿਲਦੀ, ਆਪਾਂ ਨਹੀਂ ਸਾਂਝੀ ਕਰਦੇ। ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।